ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਦਾ। Dashmesh Dairy YouTube channel ਤੇ A B C ਵੀਰਾਵਲੀ ਪੇਜ ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਸੋ ਅੱਜ ਦੀ ਵੀਡੀਓ ਖਾਸ ਹੋਣ ਵਾਲੀ ਹੈ, ਖਾਸ ਇਸ ਕਰਕੇ ਹੋਣ ਵਾਲੀ ਵੀ ਜਿਹੜਾ ਤੁਹਾਨੂੰ ਅਸੀਂ ਬੁੱਲ ਦਿਖਾ ਰਹੇ ਹਾਂ, ਬਹੁਤ ਹੀ ਵਧੀਆ ਬਲੱਡ ਲਾਈਨ ਦਾ ਬੁੱਲ ਹੈ, ਜਿਹਦੀ ਕਿ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ ਪੰਜਾਬ ਦੇ ਵਿੱਚ ਸੀਮਨ ਲਈ, ਪਰ ਥੋੜੇ ਸਮੇਂ ਵਿੱਚ ਹੀ ਇਸ ਦਾ ਸੀਮਨ ਅਸੀਂ ਆਪਾਂ ਉਪਲਬਧ ਕਰਵਾ ਦਿਆਂਗੇ ਜੋ ਆਪਣੇ ਕਿਸਾਨ ਵੀਰ ਨੇ, ਕਿਉਂਕਿ ਇਹੋ ਜਿਹੀਆਂ ਬਲੱਡ ਲਾਈਨਾਂ ਘਰ ਘਰ ਨਹੀਂ ਖੜੀਆਂ। ਇਹ ਜਿਵੇਂ ਆਪਾਂ ਕਹਿ ਲਈਏ ਵੀ ਜਿਵੇਂ ਰਜੀਵ ਸਰਪੰਚ ਨੇ ਮੁਰਾ ਦੇ ਵਿੱਚ ਕਰੀਮ ਇਕੱਠੀ ਕੀਤੀ ਏ, ਉਵੇਂ ਹੀ ਨੀਲੀ ਰਾਵੀ ਦੇ ਵਿੱਚ ਇੱਕ ਕਰੀਮ ਇਕੱਠੀ ਕਰਕੇ ਲੈ ਕੇ ਆਏ ਨੇ ਆਪਦੇ ਫਾਰਮ ਤੇ। ਉਹਦੇ ਵਿੱਚ ਬਾਦਲ ਬੁੱਲ ਦੀ ਗੱਲ ਕਰ ਲਈਏ, ਉਹਦੇ ਵਿੱਚ ਪੰਜਾਬ ਬੁੱਲ ਦੀ ਗੱਲ ਕਰ ਲਈਏ, ਤਾਂ ਇਹ ਬੁੱਲ ਤੁਹਾਨੂੰ ਇਹੋ ਜਿਹੀਆਂ ਬਲੱਡ ਲਾਈਨਾਂ ਨੇ ਜਿਹੜੀਆਂ ਆਪਾਂ ਨੂੰ ਸੌਖੀਆਂ ਨਹੀਂ ਮਿਲਣੀਆਂ। ਸੋ ਬਹੁਤ ਧੰਨਵਾਦ ਰਜੀਵ ਸਰਪੰਚ ਜੀ ਦਾ, ਜੋ ਉਹਨਾਂ ਨੇ ਇਹੋ ਜਿਹੇ ਬੁੱਲ, ਇਹੋ ਜਿਹੀਆਂ ਬਰੀਡਾਂ ਆਪਦੇ ਫਾਰਮ ਤੇ ਲੈ ਕੇ ਆਏ ਨੇ। ਪੰਜਾਬ ਬੁੱਲ ਦੀ ਗੱਲ ਕਰੀਏ ਤਾਂ ਪੰਜਾਬ ਬੁੱਲ ਜਿਹੜਾ ਉਹ ਬੁੱਲ ਇੱਕ ਇਹੋ ਜਿਹਾ ਬੁੱਲ ਹੈ ਵੀ ਜਿਹੜਾ ਬਹੁਤ ਹੀ ਚੰਗੀ ਬਲੱਡ ਲਾਈਨ, ਜਿਹੜੀ ਸੁਨਵਾ ਵਾਲੀ ਬਲੱਡ ਲਾਈਨ ਹੈ, ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਮਸ਼ਹੂਰ ਬਲੱਡ ਲਾਈਨ ਹੈ। ਵੀਰ ਗੁਰਜੰਟ ਸਿੰਘ ਸੁਨਵਾ ਵਾਲੇ ਦੇ ਘਰੋਂ ਇਹ ਬੁੱਲ ਪਰਚੇਸ ਹੋ ਕੇ ਗਾਂ ਸੇਠ ਫਾਰਮ ਤੇ ਗਿਆ, ਸਰਦਾਰ ਲਾਲੀ ਜੀ ਦੇ ਫਾਰਮ ਤੇ ਗਿਆ, ਔਰ ਲਾਲੀ ਜੀ ਦੇ ਫਾਰਮ ਤੋਂ, ਸੇਠ ਫਾਰਮ ਤੋਂ ਇਹ ਬੁੱਲ ਜਿਹੜਾ A B C ਵੀਰਾਵਲੀ ਪਹੁੰਚਿਆ। ਤਾਂ ਇਹਦੇ ਵਿੱਚ ਧੰਨਵਾਦ ਕਰਨਾ ਬਣਦਾ ਲਾਲੀ ਜੀ ਭਾਜੀ ਦਾ ਵੀ, ਕਿਉਂਕਿ ਉਹਨਾਂ ਇਹੋ ਜਿਹਾ ਚੰਗਾ ਬੁੱਲ ਆਪਦੇ ਫਾਰਮ ਤੇ ਰੱਖਿਆ ਔਰ ਅੱਗੇ ਬਰੀਡਿੰਗ ਵਾਸਤੇ ਇੱਕ ਲੰਮੀ ਉੱਚੀ ਸੋਚ ਦਾ ਆਪਾਂ ਉਹਨਾਂ ਪ੍ਰਦਰਸ਼ਨ ਕੀਤਾ ਔਰ A B C ਨੂੰ ਇਹ ਬੁੱਲ ਦਿੱਤਾ। ਹੋਰ ਵੀ ਬਹੁਤ ਬੰਦਿਆਂ ਨੇ ਉਹਨਾਂ ਤੱਕ ਅਪਰੋਚ ਕੀਤੀ ਵੀ ਇਹ ਬੁੱਲ ਉਹਨਾਂ ਨੂੰ ਦਿੱਤਾ ਜਾਵੇ, ਪਰ ਸਰਦਾਰ ਲਾਲੀ ਜੀ ਨੇ ਇੱਕ ਪੂਰਾ ਆਪਦੀ ਜਾਂਚ ਪਰਖ ਕੇ ਇਹ ਬੁੱਲ A B C ਨੂੰ ਪ੍ਰੋਵਾਈਡ ਕਰਵਾਇਆ, ਕਿਉਂਕਿ ਉਹ ਚਾਹੁੰਦੇ ਸੀਗੇ ਵੀ ਇਹ ਮੇਰਾ ਬੁੱਲ ਉੱਥੇ ਪਹੁੰਚੇ ਜਿੱਥੇ ਇੱਕ ਚੰਗਾ ਸੀਮਨ ਤਿਆਰ ਹੋਵੇ, ਆਮ ਫਾਰਮਰ ਦੀ ਪਹੁੰਚ ਦੇ ਵਿੱਚ ਹੋਵੇ। ਤਾਂ ਇਹ ਬੁੱਲ ਉਹਨਾਂ ਨੇ A B C ਵੀਰਾਵਲੀ ਨੂੰ ਦਿੱਤਾ। ਇਸ ਬੁੱਲ ਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਇਹ ਸੁਨਵਾ ਵਾਲੀ ਬਲੱਡ ਲਾਈਨ ਹੈ, ਸਾਰਾ ਪਿਛੋਕੜ ਜਿਹੜਾ ਸੁਨਵਾ ਵਾਲੀ ਬਲੱਡ ਲਾਈਨ ਦਾ। ਇਹਦੀ ਮਾਂ ਦੀ ਗੱਲ ਕਰੀਏ ਤਾਂ ਇਹਦੀ ਮਾਂ ਹੈ ਸੋਭੀ। ਸੋਭੀ ਉਹ ਮੱਝ ਹੈ ਜਿਹਨੇ ਆਮ ਚਰਾਈ ਦੇ ਵਿੱਚ ਘੱਟੋ ਘੱਟ ਬਾਈ ਤੋਂ ਚੌਵੀ ਲੀਟਰ ਦੁੱਧ ਲਾਈਵ ਦੇ ਵਿੱਚ ਮਿਲਕ ਕਰਵਾਇਆ, ਜਿਹੜਾ ਜਗਜੀਤ ਨੰਗਲ ਜੋ ਸਿੱਧਕ ਡੇਅਰੀ ਫਾਰਮ ਵਾਲਾ ਆਪਣਾ ਵੀਰ ਹੈ, ਉਹਨਾਂ ਦੇ ਪੇਜ ਤੇ ਉਹ ਲਾਈਵ ਚੱਲੀ, ਔਰ ਲਾਈਵ ਵੀ ਇਸ ਹਿਸਾਬ ਨਾਲ ਚੱਲੀ ਵੀ ਉਹਨੇ ਬਾਹਰੋਂ ਆਣ ਕੇ ਚਰ ਕੇ ਜਿਹੜਾ ਉਹ ਇੱਕ ਚੋਕਰ ਦੇ ਵਿੱਚ ਚੋਕਰ ਖਾ ਕੇ ਇੱਕ ਬੱਠਲ ਦੇ ਵਿੱਚ ਸਾਹਮਣੇ ਦੁੱਧ ਲਾਈਵ ਕਰਾਇਆ। ਔਰ ਇਸ ਚੀਜ਼ ਦੇ ਗਵਾਹ ਸਰਦਾਰ ਜਗਜੀਤ ਸਿੰਘ ਨੰਗਲ ਵੀ ਨੇ ਬਈ ਇਸ ਦਾ ਕਿੰਨਾ ਦੁੱਧ ਸੀਗਾ। ਔਰ ਇਹਦੀ ਚਵਾਈ ਹੈ ਜਿਹੜੀ ਟੋਟਲ ਲੈਕਟੇਸ਼ਨ ਦੀ ਚਵਾਈ ਹੈ, ਉਹ ਆਪਣੇ ਡਾਕਟਰ ਸਾਹਿਬ ਨੇ ਫਿਰੋਜ਼ਪੁਰ ਤੋਂ ਉਹਨਾਂ ਨੇ ਕਰਵਾਈ, ਔਰ ਪੰਜ ਹਜ਼ਾਰ ਤਕਰੀਬਨ ਪੰਜ ਹਜ਼ਾਰ ਪਲੱਸ ਰਿਕਾਰਡ ਬਣਿਆ ਇਸ ਬੁੱਲ ਦਾ। ਤਾਂ ਇਹਦੇ ਪਿਓ ਦੀ ਗੱਲ ਕਰੀਏ ਤਾਂ ਸਟਾਰ ਦਾ ਬੱਚਾ, ਇਹਦੀ ਮਾਂ ਹੈ ਜਿਹੜੀ ਸੋਭੀ ਹੈ, ਜਿਹੜੀ ਸਰਦਾਰ ਗੁਰਜੰਟ ਸਿੰਘ ਸੁਨਵਾ ਵਾਲੇ ਘਰ ਦੇ ਘਰ ਖੜੀ ਹੈ। ਔਰ ਸੁਨਵਾ ਬਲੱਡ ਲਾਈਨ ਸਭ ਨੂੰ ਪਤਾ ਵੀ ਉਹ ਬਲੱਡ ਲਾਈਨ ਦੇ ਵਿੱਚ ਬਹੁਤ ਚੰਗਾ ਦੁੱਧ ਤੇ ਬਹੁਤ ਚੰਗੀ ਪਿਓਰਿਟੀ ਹੈ, ਔਰ ਤੁਸੀਂ ਬੁੱਲ ਨੂੰ ਦੇਖ ਸਕਦੇ ਹੋ, ਬਹੁਤ ਹੀ ਚੰਗੇ ਸਟਰਕਚਰ ਦਾ ਬੁੱਲ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੁੱਲ ਤੋਂ ਸਾਨੂੰ ਬਹੁਤ ਜ਼ਿਆਦੀਆਂ ਉਮੀਦਾਂ ਨੇ, ਕਿਉਂਕਿ ਇਹੋ ਜਿਹੇ ਬੋਡੀ ਸਟਰਕਚਰ ਵਾਲੇ ਬੁੱਲ ਘਰ ਘਰ ਨਹੀਂ ਖੜੇ, ਆਪਾਂ ਨੂੰ ਆਮ ਮਾਰਕੀਟ ਵਿੱਚ ਨਹੀਂ ਮਿਲਣੇ। ਔਰ ਪਿਓਰਿਟੀ ਦੀ ਗੱਲ ਕਰ ਲਈਏ, ਸੁੰਦਰਤਾ ਦੀ ਗੱਲ ਕਰ ਲਈਏ, ਤਾਂ ਦੋਵੇਂ ਚੀਜ਼ਾਂ ਇਸ ਬੁੱਲ ਦੇ ਵਿੱਚ ਸੁਮੇਲ ਨੇ।
ਤਾਂ ਬੁੱਲ ਦੀ ਬਲੱਡ ਲਾਈਨ ਜਿਹੜੀ ਸੋਭੀ ਹੈ, ਸੋਭੀ ਵੀ ਤਕਰੀਬਨ ਸਾਰਾ ਪਾਕਿਸਤਾਨੀ ਟੱਚ, ਟੋਟਲ ਪਾਕਿਸਤਾਨ ਦੇ ਨਾਲ ਸੰਬੰਧਿਤ, ਜਿਵੇਂ ਆਪਾਂ ਕਹਿ ਸਕਦੇ ਹਾਂ ਪੁਰਾਣੀ ਬਲੱਡ ਲਾਈਨ ਨੇ ਉਹਨਾਂ ਕੋਲ, ਉਹਦੇ ਨਾਲ ਹੀ ਸੰਬੰਧਿਤ ਰੱਖਦੀ ਹੈ, ਉਸੇ ਚੋਂ ਹੀ ਇਹ ਆਈ ਹੈ। ਤਾਂ ਇਹ ਬੁੱਲ ਤੋਂ ਸਾਨੂੰ ਆਉਣ ਵਾਲੇ ਸਮੇਂ ਵਿੱਚ ਉਮੀਦ ਹੈ ਵੀ ਇਸ ਬੁੱਲ ਤੋਂ ਚੰਗੇ ਬੱਚੇ ਘਰ ਘਰ ਪੈਦਾ ਹੋਣਗੇ, ਚੰਗੀਆਂ ਬਲੱਡ ਲਾਈਨਾਂ ਹੋਰ ਪੈਦਾ ਹੋਣਗੀਆਂ, ਚੰਗੇ ਬੱਚੇ ਚੰਗਾ ਰਿਜ਼ਲਟ ਦੇਣਗੇ। ਤਾਂ ਇਸ ਤਰੀਕੇ ਨਾਲ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਰਜੀਤ ਸਰਪੰਚ ਦਾ ਧੰਨਵਾਦ ਕਰਨਾ ਬਣਦਾ ਵੀ ਉਹਨਾਂ ਇਹ ਬੁੱਲ ਆਪਣੇ ਫਾਰਮ ਤੇ ਲੈ ਕੇ ਆਏ। ਤੋ ਸਾਡੇ ਕੋਲ ਰਵਿੰਦਰ ਸਿੰਘ ਭਾਜੀ ਸੋਹਲ ਸਾਹਿਬ ਨੇ, ਜੋ ਨੀਲੀ ਰਾਵੀ ਦੇ ਬਹੁਤ ਚੰਗਾ ਕੰਮ ਕਰ ਰਹੇ ਨੇ। ਉਹ ਕਾਫੀ ਚੰਗੇ ਉਹਨਾਂ ਕੋਲ ਜਿਹੜੀਆਂ ਬਲੱਡ ਲਾਈਨਾਂ ਵੀ ਨੇ ਔਰ ਕਾਫੀ ਚੰਗੀਆਂ ਦੁੱਧ ਵਾਲੀਆਂ ਮੱਝਾਂ ਵੀ ਨੇ, ਔਰ ਤਕਰੀਬਨ ਵੀਹ ਤੋਂ ਲੈ ਕੇ ਬਾਈ ਲੀਟਰ ਤੱਕ ਸੋਹਲ ਸਾਹਿਬ ਦੇ ਘਰ ਵਿੱਚ ਮੱਝਾਂ ਹੈਗੀਆਂ ਨੀਲੀ ਰਾਵੀ ਦੀਆਂ, ਔਰ ਅੱਗੇ ਹੋਰ ਵੀ ਕੰਮ ਕਰ ਰਹੇ ਨੇ। ਤਾਂ ਪਹਿਲਾਂ ਤਾਂ ਧੰਨਵਾਦ ਕਰਨਾ ਬਣਦਾ ਰਵਿੰਦਰ ਸਿੰਘ ਸੋਹਲ ਦਾ, ਜੋ ਏ ਬੀ ਸੀ ਵੀਰਾਂ ਵਾਲੀ ਦੇ ਵਿੱਚ ਸਾਡੇ ਨੀਲੀ ਰਾਵੀ ਦੇ ਜੋ ਬੁੱਲ ਨੇ, ਪਹਿਲਾਂ ਤਾਂ ਇਹਨਾਂ ਨੇ ਸਾਨੂੰ ਇਹਨਾਂ ਬੁੱਲਾਂ ਨੂੰ ਦਵਾਉਣ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕੀਤੀ, ਮਦਦ ਕੀਤੀ, ਕਿਉਂਕਿ ਇੱਕ ਪਾਰਖੂ ਬੰਦਾ ਹੀ ਜਿਹੜੀ ਬਰੀਡ ਦੇ ਬਾਰੇ ਗਿਆਨ ਰੱਖਦਾ, ਉਹ ਪਾਰਖੂ ਬੰਦਾ ਹੀ ਚੰਗੀ ਚੀਜ਼ ਗਾਂਹ ਚੰਗੇ ਬੰਦੇ ਨੂੰ ਦਵਾ ਸਕਦਾ। ਤਾਂ ਧੰਨਵਾਦ ਪਹਿਲਾਂ ਰਵਿੰਦਰ ਸਿੰਘ ਸੋਹਲ ਜੀ ਤੁਹਾਡਾ ਇੱਥੇ ਪਹੁੰਚਣ ਦੇ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਸੋਹਲ ਸਾਹਿਬ, ਪੰਜਾਬ ਬੁੱਲ ਹੈ ਜਿਹੜਾ, ਉਸ ਦੇ ਬਾਰੇ ਥੋੜ੍ਹਾ ਜਿਹਾ ਆਪਣੇ ਜੋ ਵੀ ਦਰਸ਼ਕ ਨੇ ਉਹਨਾਂ ਨੂੰ ਦੱਸ ਦਿਓ।
ਇਹ ਜੀ ਸਰਦਾਰ ਲਾਲੀ ਸਿੰਘ ਜੀ, ਉਹਨਾਂ ਦੇ ਕੋਲੋਂ ਆਇਆ ਹੈ ਤੇ ਬਹੁਤ ਚੰਗੀ ਬਲੱਡ ਲਾਈਨ ਹੈ ਤੇ ਮਦਰ ਰਿਕਾਰਡ ਇਹਦਾ ਚੌਵੀ ਕਿਲੋ ਦਾ ਹੈ।
ਹਾਂਜੀ, ਠੀਕ ਹੈ ਜੀ,
ਉਹ ਵੀ ਬਾਹਰ ਚਰਾਨ ਤੇ ਆਣ ਕੇ, ਸਾਰਾ ਦਿਨ ਬਾਹਰ ਗਈ ਸੀਗੀ ਤੇ ਆਣ ਕੇ ਤੇ ਮੈਂ ਹਾਂ ਸ਼ਾਇਦ ਉਹਨੂੰ ਫੀਵਰ ਵੀ ਹੋਇਆ ਹੈਗਾ।
ਠੀਕ ਹੈ ਜੀ। ਹਾਂਜੀ, ਫੀਵਰ ਸੀਗਾ।
ਹਾਂਜੀ, ਤੇ ਫਿਰ ਵੀ ਆਣ ਕੇ ਉਹ ਚੌਵੀ ਕਿਲੋ ਦਾ ਰਿਕਾਰਡ ਉਹਨੇ ਬਣਾਇਆ ਸੀਗਾ। ਤੇ ਜੇ ਆਪਾਂ ਘਰੇ ਬੰਨ੍ਹ ਕੇ ਉਹਨੂੰ ਕਰਦੇ ਤੇ ਉਹ ਗੱਲਾਂ ਬਾਤਾਂ ਹੀ ਹੋਰ ਹੋਣੀਆਂ ਜੀ।
ਠੀਕ ਸਹੀ ਗੱਲ ਹੈ। ਔਰ ਜਿਹੜੀ ਗੁਰਜੰਟ ਸਿੰਘ ਵੀਰ, ਗੁਰਜੰਟ ਵੀਰ ਦੀ ਆਪਾਂ ਦੇਖੀ, ਉਹਨਾਂ ਦੇ ਅਸੀਂ ਵੀ ਘਰੇ ਜਾ ਕੇ ਆਏ ਹਾਂ, ਉਹ ਜਿਸ ਹਿਸਾਬ ਨਾਲ ਮੱਝਾਂ ਸਾਂਭਦੇ ਨੇ, ਇੱਕ ਬਿਲਕੁਲ ਨਾਰਮਲ ਚਰਾਈ ਵਾਲੀਆਂ ਮੱਝਾਂ ਨੇ।
ਹਾਂਜੀ, ਬਿਲਕੁਲ ਨੋਰਮਲ ਚਰਾਨ ਤੇ ਸ਼ਾਮ ਸਾਰਾ ਦਿਨ ਬਾਹਰ ਤੇ ਰਾਤ ਨੂੰ ਪੱਠੇ ਪਾਉਂਦੇ ਨੇ।
ਹਾਂਜੀ, ਔਰ ਉੱਥੇ ਵੀ ਇਸ ਬੁੱਲ ਦੀ ਮਾਂ ਨੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ।
ਹਾਂਜੀ ਹਾਂਜੀ
ਤਾਂ ਬੁੱਲ ਦੀ ਬਲੱਡ ਲਾਈਨ ਜਿਵੇਂ ਸੋਭੀ ਸੋਭੀ ਆ ਗਈ, ਸੋਭੀ ਬਹੁਤ ਚੰਗੇ ਦੁੱਧ ਵਾਲੀ ਮੱਝ ਹੈ, ਤਾਂ ਕਾਫੀ ਚੰਗੀਆਂ ਉਮੀਦਾਂ ਕਹਿ ਸਕਦੇ ਆਪਾਂ ਇਸ ਬੁੱਲ ਤੋਂ।
ਹਾਂਜੀ, ਬਿਲਕੁਲ ਬਿਲਕੁਲ।
ਤਾਂ ਨੀਲੀ ਰਾਵੀ ਦੇ ਵਿੱਚ ਇਹੋ ਜਿਹੇ ਬੁੱਲ ਮੈਂ ਇਸ ਬੋਡੀ ਸਟਰਕਚਰ ਦੇ ਸੋਹਲ ਸਾਹਿਬ ਮੈਨੂੰ ਨਹੀਂ ਲੱਗਦਾ ਬੁੱਲ ਹੋਗਾ ਕੋਈ ਵੀ,
ਘੱਟ ਮਿਲਦੇ ਨੇ।
ਘੱਟ ਮਿਲਦੇ ਨੇ, ਕਿਉਂਕਿ ਬਹੁਤ।
ਹਾਂ, ਘੱਟ। ਕੱਦ ਕਾਠ ਵੀ ਚੰਗਾ ਹੈ ਤੇ ਸੁੰਦਰਤਾ ਵੀ ਬੜੀ ਹੈ ਤੇ ਰਿਕਾਰਡ ਵੀ ਚੰਗਾ ਹੈ।
ਹਾਂਜੀ, ਰਿਕਾਰਡ ਵੀ ਚੰਗਾ, ਤਾਂ ਉਮੀਦ ਹੈ
ਹਾਂ, ਮਦਰ ਜਿਹੜੀ ਇਹਦੀ ਉਹ ਬਹੁਤ ਤਗੜੀ ਹੈ।
ਮਦਰ ਬਹੁਤ ਚੰਗੀ ਹੈ,
ਹਾਂ, ਉਹੋ ਜਿਹੀ ਅੱਜ ਕੱਲ੍ਹ ਹਜ਼ਾਰਾਂ ਮੱਝਾਂ 'ਚ ਇੱਕ ਮੱਝ ਲੱਭਦੀ ਹੈ।
ਬਹੁਤ ਸਟਰੋਂਗ ਮੱਝ ਕਹਿ ਸਕਦੇ ਹਾਂ, ਤਗੜੀ ਮੱਝ।
ਬਹੁਤ ਤਗੜੀ। ਹਾਂ।
ਤਾਂ ਕਾਫੀ ਚੰਗੀਆਂ ਉਮੀਦਾਂ ਨੇ ਸਾਨੂੰ ਇਸ ਬੁੱਲ ਤੋਂ। ਬਹੁਤ ਬਹੁਤ ਧੰਨਵਾਦ ਸੋਹਲ ਸਾਹਿਬ, ਤੁਸੀਂ ਇੱਥੇ ਪਹੁੰਚੇ, ਸੋ ਆਪਦੇ ਕੀਮਤੀ ਵਿਚਾਰ ਤੁਸੀਂ ਬੁੱਲ ਬਾਰੇ ਦੱਸੇ। ਉਮੀਦ ਕਰਦੇ ਹਾਂ ਵੀ ਇਸ ਦਾ ਸੀਮਨ ਜਲਦੀ ਪੰਜਾਬ ਤੱਕ ਪਹੁੰਚੇ ਔਰ ਇਹਦੇ ਬੱਚੇ ਜੋ ਚੰਗਾ ਦੁੱਧ ਵਿੱਚ ਪ੍ਰਦਰਸ਼ਨ ਕਰਨ। ਉਮੀਦ ਕਾਫੀ ਚੰਗੀ ਹੈ। ਦੇਖੋ, ਉਮੀਦ ਕਰ ਸਕਦੇ ਹਾਂ ਅਸੀਂ ਰਜੀਵ ਸਰਪੰਚ ਜੋ ਉਹਨਾਂ ਦਾ ਸਾਰਾ ਸਿਸਟਮ ਹੀ ਇੱਕ, ਉਹ ਕਹਿੰਦੇ ਹੁੰਦੇ ਨੇ ਵੀ ਆਪਾਂ ਕੰਮ ਕਰ ਸਕਦੇ ਹਾਂ, ਰਿਜ਼ਲਟ ਆਉਣਾ ਨਾ ਆਉਣਾ ਉਹ ਪਰਮਾਤਮਾ ਦੇ ਹੱਥ ਹੈ, ਉੱਥੇ ਆਪਾਂ ਕੁਝ ਨਹੀਂ ਕਰ ਸਕਦੇ। ਹਾਂ, ਅਗਰ ਉੱਥੇ ਕੋਈ ਆਪਾਂ ਆਪਦੇ ਕੰਮ ਦੇ ਵਿੱਚ ਕੋਈ ਉੱਨੀ ਇੱਕੀ ਰੱਖਾਂਗੇ ਤਾਂ ਉਹ ਫਿਰ ਆਪਣੇ ਵਾਸਤੇ ਗਲਤ ਹੈ, ਉਹ ਬੇਈਮਾਨੀ ਹੋਵੇਗੀ। ਪਰ ਆਪਣਾ ਹੰਡਰਡ ਪਰਸੈਂਟ ਦੇ ਕੇ ਆਪਾਂ ਫਾਰਮਰ ਤੱਕ ਚੰਗੀ ਚੀਜ਼ ਪਹੁੰਚਾਈਏ, ਤਾਂ ਜੋ ਇੱਕ ਫਾਰਮਰ ਘਰੇ ਚੰਗੀਆਂ ਚੀਜ਼ਾਂ ਪੈਦਾ ਹੋਣ, ਚੰਗੇ ਰਿਜ਼ਲਟ ਮਿਲਣ ਫਾਰਮਰ ਨੂੰ। ਤਾਂ ਬਹੁਤ ਬਹੁਤ ਧੰਨਵਾਦ। ਇਹ ਸੀ ਪੰਜਾਬ ਬੁੱਲ ਜਿਹੜਾ ਤੁਹਾਡੇ ਲਈ ਆਪਾਂ ਵੀਡੀਓ ਵਿੱਚ ਲੈ ਕੇ ਆਏ ਹਾਂ, ਔਰ ਉਮੀਦ ਕਰਾਂਗੇ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਵਾਸਤੇ ਹੋਰ ਵੀ ਨੀਲੀ ਰਾਵੀ ਦੇ ਚੰਗੇ ਬੁੱਲ ਨੇ ਜਿਹੜੇ। ਔਰ ਕੋਸ਼ਿਸ਼ ਰਵਿੰਦਰ ਸੋਹਲ ਸਾਹਿਬ, ਤੁਹਾਨੂੰ ਵੀ ਇੱਕ ਰਿਕੁਐਸਟ ਹੈ ਸਾਡੇ ਵੱਲੋਂ ਵੀ ਇਹੋ ਜਿਹੇ ਬੁੱਲ, ਇਹੋ ਜਿਹੀਆਂ ਬਲੱਡ ਲਾਈਨਾਂ ਸਾਨੂੰ ਦੋ ਚਾਰ ਤਕਰੀਬਨ ਬੁੱਲ ਹੋਰ ਲੈ ਕੇ ਦਿਓ, ਤਾਂ ਜੋ ਅਸੀਂ ਪੰਜਾਬ ਦੇ ਜੋ ਆਪਣੇ ਲੋਕ ਨੇ, ਕਿਸਾਨ ਨੇ, ਚੰਗੇ ਬੁੱਲ ਪਹੁੰਚਾ ਸਕੀਏ ਉਹਨਾਂ ਵੱਲ, ਕਿਉਂਕਿ ਨੀਲੀ ਰਾਵੀ ਦੇ ਵਿੱਚ ਬੁੱਲ ਬਹੁਤ ਘੱਟ ਨੇ।
ਕੋਈ ਲਵਾਂਗੇ ਜੋ। ਬਿਲਕੁਲ ਬਿਲਕੁਲ। ਇਹ ਵੀ ਆਪਣੇ ਵੀਰ ਹੋਣਾ ਦਾ ਬੜਾ ਧੰਨਵਾਦ ਸੀ, ਡਾਕਟਰ ਜੱਗੇ ਦਾ, ਹਾਂ ਲਾਲੀ ਹੋਣਾ ਦਾ ਵੀ, ਉਹਨਾਂ ਨੇ ਬੜਾ ਮਾਣ ਰੱਖਿਆ ਸੀਗਾ, ਇਹ ਸੋਨੇ ਵਰਗੀ ਚੀਜ਼ ਜਿਹੜੀ ਦਿੱਤੀ ਸੀਗੀ।
ਲਾਲੀ ਦਾ ਧੰਨਵਾਦ ਪਹਿਲਾਂ ਤਾਂ ਮੈਂ ਕਹਿੰਦਾ, ਠੀਕ ਹੈ ਜੀ, ਉਸ ਤੋਂ ਦਿੱਤੀ ਸੀਗੀ, ਸਹੀ ਗੱਲ।
ਡਾਕਟਰ ਜੱਗਾ ਹੋਣਾ ਦਾ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਹੈ ਔਰ ਮਾਣ ਰੱਖਿਆ,
ਹਾਂਜੀ, ਕਿ ਉਹਨੇ ਭਰਾ ਨੇ ਮਾਣ ਰੱਖਿਆ, ਇਹ ਚੀਜ਼ ਚੰਗੇ ਥਾਂ ਦਿੱਤੀ। ਆਉਣ ਵਾਲੇ ਟਾਈਮ 'ਚ ਚਲੋ ਇਹਦਾ ਸੈਕਸਡ ਬਣੂਗਾ ਤੇ ਸਾਰੇ ਭਰਾਵਾਂ ਦੇ ਕੰਮ ਆਊਗਾ।
ਸਹੀ ਹੈ, ਹਾਂਜੀ ਹਾਂਜੀ, ਕੰਮ ਆਊਗਾ।
ਹਾਂਜੀ,
ਔਰ ਧੰਨਵਾਦ ਬਣਦਾ ਗੁਰਜੰਟ ਵੀਰ ਦਾ ਵੀ ਜਿਹੜਾ ਮਿਹਨਤ ਕਰ ਰਹੇ ਨੇ ਇਸ ਚੀਜ਼ ਵਾਸਤੇ, ਘਰੋਂ ਆਈ ਹੈ ਉਹੀ ਨੇ।
ਬਿਲਕੁਲ ਬਿਲਕੁਲ, ਜਿਨ੍ਹਾਂ ਦੇ ਘਰੋਂ ਇਹ ਚੀਜ਼ ਆਈ ਹੈ ਮੇਨ ਤਾਂ ਉਹ ਹੀ ਨੇ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜਿੰਨੇ ਵੀਰ ਵੀਡੀਓ ਤੇ ਆਏ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਾ ਜੀ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪਾਂ ਇਹ ਆਪਣੀ ਵੀਡੀਓ ਪਹੁੰਚਾ ਸਕੀਏ। ਕੋਈ ਵੀਡੀਓ ਵਿੱਚ ਕਮੀ ਪੇਸ਼ੀ, ਕੋਈ ਵੱਧ ਘੱਟ ਬੋਲਿਆ ਹੋਵੇ ਤਾਂ ਮਾਫੀ ਚਾਹਾਂਗੇ। ਸੋ ਕਮੈਂਟ ਕਰਕੇ ਆਪਦੇ ਵਿਊ ਜ਼ਰੂਰ ਦਿਆ ਜੇ। ਧੰਨਵਾਦ ਸਾਰੇ ਵੀਰਾਂ ਦਾ।